ਕਾਜ਼ੀ ਤੇ ਮੁੱਲਾ ਦੋਵੇਂ ਇਕੱਠੇ ਹੋਏ ਨੇ। ਕਾਜ਼ੀ ਆ ਗਏ ਤੇ ਮੁੱਲਾ ਆ ਗਏ, ਸਾਰੇ ਇਕੱਠੇ ਹੋ ਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਈਮਾਨ ਦੀ, ਧਰਮ ਦੀ ਗੱਲ ਪੁੱਛਣ ਲੱਗੇ। ਕਹਿਣ ਲੱਗੇ, ਬਾਬਾ, ਇੱਥੇ ਬੜੀ ਵੱਡੀ ਤੁਸੀਂ ਕਰਾਮਾਤ ਦਿਖਾਈ ਏ, ਸਾਨੂੰ ਆਪਣੀ ਬਗਲ ਵਿੱਚ ਜਿਹੜੀ ਕਿਤਾਬ ਏ, ਇਹ ਪੋਥੀ ਨੂੰ ਖੋਲ੍ਹ ਕੇ ਦੱਸੋ, ਹਿੰਦੂ ਵੱਡਾ ਆ ਜਾਂ ਮੁਸਲਮਾਨ ਵੱਡਾ ਆ? ਤੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ, ਨਾ ਹਿੰਦੂ ਵੱਡਾ ਨਾ ਮੁਸਲਮਾਨ ਵੱਡਾ, ਹਿੰਦੂ ਤੇ ਮੁਸਲਮਾਨ ਦੋਵੇਂ ਚੰਗੇ ਕਰਮਾਂ ਤੋਂ ਬਿਨਾਂ ਪਰਮਾਤਮਾ ਦੀ ਦਰਗਾਹ ਵਿੱਚ ਰੋਂਦੇ ਪਏ ਨੇ। ਹਿੰਦੂ ਤੇ ਮੁਸਲਮਾਨ ਦੋਨਾਂ ਨੂੰ ਪਰਮਾਤਮਾ ਦੀ ਦਰਗਾਹ ਵਿੱਚ ਥਾਂ ਨਹੀਂ, ਢੋਈ ਨਹੀਂ। ਮਹਾਰਾਜ ਭਾਈ ਗੁਰਦਾਸ ਜੀ ਲਿਖਦੇ ਨੇ, ਪੁੱਛਣ ਗੱਲ ਈਮਾਨ ਦੀ ਕਾਜ਼ੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ, ਲੱਖ ਨਾ ਸਕੈ ਕੁਦਰਤ ਕੋਈ। ਪੁੱਛਣ ਖੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨੋਈ। ਬਾਬਾ ਆਖੇ ਹਾਜੀਆ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲੈਨ ਨਾ ਢੋਈ। ਮਹਾਰਾਜ ਕਹਿਣ ਲੱਗੇ, ਭਾਵੇਂ ਕੋਈ ਹਿੰਦੂ ਏ, ਭਾਵੇਂ ਕੋਈ ਮੁਸਲਮਾਨ ਏ ਤੇ ਅੱਜ ਭਾਵੇਂ ਕੋਈ ਸਿੱਖ ਏ, ਚੰਗੇ ਕਰਮਾਂ ਤੋਂ ਬਿਨਾਂ ਪਰਮਾਤਮਾ ਦੇ ਘਰ ਵਿੱਚ ਕਿਸੇ ਨੂੰ ਕੋਈ ਥਾਂ ਨਹੀਂ।